ਲੋ ਵੀ ਮਿੱਤਰੋ, ਮਾਰਨਿੰਗ ਹੋ ਗਈ ਗੁੱਡ। ਇਹ ਆ ਆਹ ਹੁੰਦੇ ਆ ਵਿਆਹ ਕਰਾਉਣ ਤੋਂ ਬਾਅਦ, ਵਿਆਹ ਤੋਂ ਆਹ ਬਾਹਰ ਹੁੰਦੇ ਆ ਹਾਲ। ਅਸੀਂ ਕਹਿੰਦੇ ਵੀ ਵਿਆਹ ਨਾ ਕਰਾਓ, ਚੰਗਾ ਹੁਣ ਵਿਆਹ ਕਰਾ ਕੇ।
有人，
ਹੈਂ, ਮੈਂ ਸੱਚੀ ਬਣਾਉਂਦਾ ਹੋਇਆ, ਵਲੌਗ ਚ ਪਾਉਂਗਾ, ਵਲੌਗ ਚ ਪਾਉਂਗਾ। ਦੇਖ ਲਓ ਮਿੱਤਰੋ, ਆਹ ਹਾਲ ਹੁੰਦੇ ਆ, ਆਹ ਹਾਲ ਹੁੰਦੇ ਵਿਆਹ ਕਰਾਉਣ ਤੋਂ ਬਾਅਦ। ਤਾਂ ਹੀ ਤੁਹਾਨੂੰ ਕਹਿੰਦੇ ਵਿਆਹ ਨਾ ਕਰਾਓ, ਤਾਂ ਹੀ ਤੈਨੂੰ ਕਹਿੰਦਾ ਹੁੰਦਾ ਤੂੰ ਵਿਆਹ ਕਰਾ ਲੈ, ਤੂੰ ਕਹਿੰਦਾ ਮੇਰਾ ਵਿਆਹ ਕਰ ਦੇ।
ਸੌਦਾ ਲਿਆਉਣ ਜੋਗਾ ਰਹਿ ਗਿਆ। ਮੈਂ ਕਰਾਉਣਾ ਹੀ ਨਹੀਂ। ਮੈਂ ਕਿਹੜਾ ਮੇਰਾ ਵਿਆਹ।
ਮੈਂ ਕਹਿੰਦਾ ਹੋਰ ਫਿਰ ਰੈਡੀ ਆ Gym ਲਈ?
ਉਹ ਪਹਿਲਾਂ ਦੁੱਧ ਪਾਉਣਾ ਆਪਾਂ।
ਠੀਕ ਹੈ, ਉਦੋਂ ਬਾਅਦ
ਚੱਲੀਏ Gym.
ਬਸ ਠੀਕ ਆ। ਚਲੋ ਠੀਕ ਆ ਮਿੱਤਰੋ, ਮਿਲਦੇ ਤੁਹਾਨੂੰ Gym ਜਾ ਕੇ। ਹਾਂਜੀ, ਲੋ ਜੀ, ਪਹੁੰਚ ਗਏ ਸੀ ਆਪਣੀ ਟੀਮ ਵਾਲੇ ਬੰਦੇ ਆਪਣੇ ਕੋ, Gym ਬਡੀਜ਼। ਹੋਰ ਫਿਰ Gym ਬਡੀਜ਼ ਠੀਕ ਆ?
ਗੱਲਾਂ ਕਿੰਨੀਆਂ।
ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਸੀ Gym ਤੇ ਹੁਣ ਆਪਾਂ ਤੁਹਾਨੂੰ ਵਰਕਆਊਟ ਕਰਕੇ ਕੰਪਲੀਟ ਮਿਲਦੇ ਹਾਂ। ਲਓ ਜੀ, ਅੱਜ ਦਾ ਵਰਕਆਊਟ ਸੀ ਆਪਣਾ ਸ਼ੋਲਡਰ ਦਾ ਤੇ ਆਪਾਂ ਦੱਬ ਕੇ ਲਾਈ ਆਪਣੀ ਸ਼ੋਲਡਰ ਵਾਲੀ ਐਕਸਰਸਾਈਜ਼। ਲਓ ਵੀ ਮਿੱਤਰੋ, ਨਿਕਲਿਆ ਸੀ ਆਪਾਂ Gym ਚੋਂ ਬਾਹਰ।
ਹਾਂ,
ਕਿਹਦੇ ਕੋਲੇ ਆਏ ਆਪਾਂ?
ਬ੍ਰਾਂਡ
ਚੋਰ ਕੋਲੇ। ਕਿਹਦੇ ਕੋਲ?
ਸ਼ੋ।
ਆ ਦੇ ਤਾਂ ਚੋਰ ਚੋਰ ਆ ਰਹੀ, ਕਿਸੇ ਦੀ ਪੇਟੀ ਚੱਕ ਲਿਆ। ਉਹ ਲਾਤਾ ਏ। ਇਹ ਚੋਰ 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 ਮਚਾਏ ਸ਼ੋਰ। ਆ ਚੋਰ ਆ ਗਿਆ ਜੀ। ਲੋ ਜੀ, ਆਪਾਂ ਆ ਗਏ ਸੀ ਚੋਰ ਕੋਲੇ।
ਆ ਦੇਖਿਓ, ਦੇਖੀ।
ਹਾਂ ਓਏ, ਕੀ ਗੱਲ ਆ ਤੈਨੂੰ? ਤੂੰ ਚੋਰੀਆਂ ਕਰਨ ਨੂੰ ਹਟਣਾ ਕਿ ਨਹੀਂ? ਤੂੰ ਹਟਣਾ ਕਿ ਨਹੀਂ ਚੋਰੀਆਂ ਕਰਨ ਨੂੰ?
ਓਏ।
ਲਓ ਵੀ ਆਪਾਂ ਆਏ ਸੀ ਕਿ Gym ਤੋਂ ਬਾਅਦ ਕੁਲਚੇ ਖਾਣ। ਦੇਖ ਲਓ, ਆਹ Diet ਆ ਸਾਡੀ। ਤੇ ਬੰਦਾ ਕਹਿੰਦਾ ਐ, ਬੰਦੇ ਨੇ ਐਂ ਤਾਂ ਕਿਹਾ ਨਹੀਂ ਵੀ ਚਣਿਆਂ ਦੇ ਵਿੱਚ ਮਿਰਚ ਪਾ ਦੀ। ਕੀ ਕਹਿੰਦਾ ਵਾ?
ਦਾਲ ਚ ਬਾਈ ਮਿਰਚ ਪਾ ਦੇ ਇੱਕ।
ਦਾਲ ਹੀ ਦੱਸੀ ਜਾਂਦਾ, ਦੇਖ ਲਓ
ਦਾਲ ਹੀ ਆ, ਹੋਰ ਕੱਲੇ ਚਣੇ ਥੋੜੀ ਆ, ਦੱਸ ਬਾਈ ਸਮਝਾ।
ਦਾਲ ਆ ਇਹ।
ਹੈਲੋ, क्या है? ओ, ये क्या है? दाल ही है ना?
ਦਾਲ ਇਹ ਥੋੜੀ ਹੁੰਦੀ ਯਾਰ, ਇਹ ਸਬਜ਼ੀ ਹੁੰਦੀ ਹੈ।
ए सब्जी है।
ਬਸ। ਆਪਾਂ ਆ ਗਏ ਸੀ ਘਰੇ ਤੇ ਹੁਣ ਚੱਲੇ ਆਪਾਂ ਗੱਡੀ ਚੱਕ ਕੇ ਆਪਣੇ ਪਿੰਡ ਕੌਂਗਿਆਂ ਨੂੰ। ਉੱਥੋਂ ਆਪਾਂ ਸਮਾਨ ਲੈ ਕੇ ਆਉਣਾ ਚੱਕ ਕੇ ਗੱਡੀ ਤੇ। ਮਿਲਦੇ ਆ ਤੁਹਾਨੂੰ। ਚਲੋ ਠੀਕ ਆ ਜੀ। ਕੀ ਗੱਲ ਆ ਤੈਨੂੰ? ਲੋ ਜੀ, ਆਪਾਂ ਤੁਰ ਪਏ ਸੀ ਆਪਣੇ ਪਿੰਡ ਵੱਲ ਨੂੰ, ਕੌਂਕਿਆਂ ਨੂੰ ਫਾਰਮ ਤੇ। ਲੋ ਜੀ, ਆ ਗਏ ਸੀ ਆਪਾਂ ਆਪਣੇ ਪਿੰਡ ਫਾਰਮ ਤੇ। ਹੁਣ ਮਿਲੋ ਇਹਨੂੰ ਜੀ, ਚੋਰ ਆ ਜੀ ਇਹ, ਚੋਰ ਸਿਰੇ।
ਅੱਛਾ।
ਵੀ ਮਿੱਤਰੋ, ਬਣ ਗਈ ਗੱਲਬਾਤ ਪੂਰੀ ਟਰੈਕਟਰ ਦੀ। ਹਾਂ ਦੱਸ ਕਿਵੇਂ ਲੱਗਦਾ? ਸੋਹਣਾ ਲੱਗਦਾ,
ਸਿਰਾ ਹੋ ਗਿਆ ਤਾਂ।
ਸਿਰਾ ਹੋ ਗਿਆ ਪੂਰਾ ਹਨਾ। ਚਲੋ ਜੀ, ਹੁਣ ਬਣੂ ਗੱਲ। ਲਓ ਵੀ ਮਿੱਤਰੋ, ਆ ਹੋ ਗਏ ਸੀ ਸਾਰੇ ਕੰਮ ਕੁੰਮ ਕਰਕੇ ਫ੍ਰੀ, ਤੇ ਹੁਣ ਆਪਾਂ ਜਾਣਾ ਸੀ ਪੈਸੇ ਕਢਾਉਣ, ਸਾਲੀ ਲਿਮਿਟ ਲੱਗ ਗਈ ਏਟੀਐਮ ਚ ਕਾਰਡ ਤੇ। ਤੇ ਹੁਣ ਕਰਦੇ ਆ ਕੋਈ ਹੱਲ, ਦਿਖਾਉਂਦੇ ਆ ਤੁਹਾਨੂੰ ਕੀ ਸੀਨ ਅੱਗੇ ਜਾ ਕੇ।
ਵਿਡਰਾਅਲ ਤੋਂ।
ਹਾਂ ਠੀਕ ਆ, ਧਿਆਨ ਨਾਲ ਪੜ੍ਹ ਪੜ੍ਹ ਕੇ ਫੇਰ ਲਿਖਦਾ। ਪੜ੍ਹੇ ਲਿਖੇ ਅਨਪੜ੍ਹ ਕਹਿੰਦੇ ਇਹਨਾਂ ਨੂੰ, ਪੜ੍ਹੇ ਲਿਖੇ। ਕੀ ਹੁਣ ਅੱਜ ਪਾਰਟੀ ਹੋ ਗਈ ਤੇਰੇ ਲਈ।
ਬਾਤ ਕਰ। ਆ ਦੇ ਗਿਆਰਾਂ ਹਜ਼ਾਰ ਕਢਾ ਤਾਂ ਦਿੱਤਾ।
ਲਓ ਜੀ, ਚੱਕ ਲਓ ਫਟੇ ਲਿਓ। ਏ ਆ ਜਾ ਆ ਜਾ ਆ ਜਾ ਬਾਹਰ ਆ ਜਾ
रुको जरा, सबर करो, बोला धक्का।
ਆ ਜਾ ਬਾਹਰ ਆ ਜਾ ਬਾਹਰ ਆ ਜਾ ਆ ਜਾ ਆ ਜਾ ਆ ਜਾ। ਏ ਕਿਉਂ ਇਹ ਹੈ। ਲਓ ਜੀ ਮਿੱਤਰੋ, ਸਕੂਟਰੀ ਖੜਾ ਕੇ ਤੇ ਆਪਾਂ ਫੇਰ ਚੱਕ ਲਿਆ ਸੀ ਬੁਲਟ, ਤੇ ਹੁਣ ਚੱਲੇ ਆ ਆਪਣੇ ਸਿੰਘ ਕੋਲ, ਤੀਸਰੇ ਕੋਲੇ। ਗਾਂਧੀ ਜੀ ਦੇ ਤਿੰਨ ਬੰਦਰ, ਤੀਜਾ ਹੈਗਾ ਉਹ ਕਿਹੜਾ, ਉਹ ਕਾਣਾ ਵਾ, ਉਹ ਕਾਣਾ ਹੁੰਦਾ ਅੰਨਾ। ਅੱਛਾ ਅੱਛਾ ਅੰਨਾ, ਮੈਂ ਕਾਣਾ ਕਹੀ ਜਾਂਦਾ। ਚਲੋ ਠੀਕ ਆ, ਮਿਲਦੇ ਆਪਾਂ ਉਹਦੇ ਕੋਲ ਜਾ ਕੇ ਬਾਪਿਓ। ਓਏ ਤੁਸੀਂ ਤਾਂ ਆਏ ਪਏ ਜਿਵੇਂ ਬਾਰਾਂ ਵਜੇ ਹੁੰਦੇ ਆ ਰਾਤ ਦੇ। ਹੈਂ ਠੰਡ ਇੰਨੀ ਗਰਮੀ ਆ, ਟੀ-ਸ਼ਰਟ ਤਾਂ ਐ ਪਾਈ ਆ ਤੂੰ ਜਿਵੇਂ ਜੂਨ ਦਾ ਮਹੀਨਾ ਹੁੰਦਾ ਵਾ।
ਪਿਆ ਸੀਗਾ ਕੰਬਲ ਚ।
ਮੈਂ ਪਿਆ ਸੀਗਾ ਤੂੰ।
ਚੱਲ ਆਇਆ ਚੱਲੀਏ। ਤੇਰੀ ਦੋ ਦੋ ਵਾਰ ਖਾਵਾਂਗੇ।
ਲਓ ਜੀ, ਅੱਜ ਲੱਗ ਗਈ ਸੇਵਾ ਭਾ ਦੀ ਆਪਣੇ ਦੀ। ਕੀ ਖਾਣ ਲੱਗਾ ਭਾ?
ਕਾਕੀ ਆ, ਕਾਕੀ ਆ ਯਾਰ।
ਹੈਂ ਠੀਕ ਆ, Diet ਪੂਰੀ ਆਪਣੀ ਦਾ ਖਿਆਲ ਰੱਖਦੇ ਆ ਬੰਦੇ।
ਪਹਿਲਾਂ ਅੰਡਿਆਂ ਦੀ ਫਰਾਈ ਖਾਂਦੇ ਆ।
ਲੈ ਵਾਹ,
ਉਹ ਬਾਥਰੂਮ ਬਹੁਤ ਜਾਂਦਾ ਆ ਗਿਆ ਆ।
ਆ ਲੈ ਚੱਕ ਲਿਆਂਦਾ।
ਓਏ ਭਰਾਵਾ, ਇਹ ਸਿੱਧੀ ਉਹ ਨਹਿਰ ਨਾਲ ਜੁੜੀ ਹੋਈ ਹੈ ਇਹਦੀ ਨਾਲੀ।
ਏ ਕਿਉਂ ਕਿੰਨੇ ਨਿੰਬੂ ਚਾਹੀਦੇ ਆ?
ਪੰਜਾਂ ਦੇ।
ਬਾਈ ਦੱਸ ਦੇ ਨਿੰਬੂ।
ਉਹ ਪੰਜ ਦੇ ਬਹੁਤ ਆ।
ਦਸ ਦੇ ਨਿੰਬੂ ਮੰਗਦਾ ਵਾ। ਦਸ ਦੇ ਤਾਂ ਮੈਂ ਕਿਹਾ ਉਹਨੇ ਐਂ ਕਹਿ ਦੇਣਾ ਨਿੰਬੂ। ਚਲੋ ਜੀ ਦਸ ਪੂਰੇ।
ਉਹ ਪੰਜਾਂ ਦੇ ਬਹੁਤ ਆ ਯਾਰ।
ਕਿੰਨੇ ਨੇ?
ਪੰਜਾਂ ਦੇ ਬਹੁਤ ਆ।
ਪੰਜਾਂ ਦੇ ਕਿਹੜਾ ਦੂਰੋਂ ਦੇਖ ਦੇਖ ਲਓ ਖੜ ਕੇ। ਚਲੋ ਠੀਕ ਆ ਸਿੰਘ, ਠੀਕ ਆ ਬਾਬਿਓ, ਮਿਲਦੇ ਆ ਕੱਲ੍ਹ ਨੂੰ ਅਗਲੇ vlog 'ਚ।
ਚੰਗਾ ਵੀ।
ਸਾਰੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਤੇ ਵੱਧ ਤੋਂ ਵੱਧ ਸਪੋਰਟ ਕਰੋ। ਹਜੇ ਚੈਨਲ ਨੂੰ ਬਹੁਤ ਲੋੜ ਆ ਤੁਹਾਡੀ, ਹਨਾ?
ਬਹੁਤ ਜ਼ਿਆਦਾ।
ਹਾਂ ਚੱਲ ਠੀਕ ਆ ਬਾਬੇ, ਮਿਲਦੇ ਕੱਲ੍ਹ ਨੂੰ ਅਗਲੇ vlog 'ਚ।
ਠੀਕ ਆ, ਚੰਗਾ।